ਸਤਿ ਸ਼੍ਰੀ ਅਕਾਲ ਜੀ। ਬਹੂ, ਮੇਰੀ ਕੁੜੀ ਕਦੋਂ ਦੀ ਆਈ ਆ, ਤੂੰ ਕਮਰੇ ਤੋਂ ਬਾਹਰ ਹੀ ਨਹੀਂ ਨਿਕਲੀ। ਮੈਂ ਕਦੋਂ ਦਾ ਤੈਨੂੰ ਖਾਣਾ ਬਣਾਉਣ ਨੂੰ ਕਿਹਾ ਆ ਤੇ ਹਜੇ ਤੱਕ ਤੂੰ ਕੁਝ ਵੀ ਨਹੀਂ ਕੀਤਾ। ਇਹ ਕੀ ਬਦਤਮੀਜ਼ੀ ਆ? ਲੱਗਦਾ ਆ ਤੇਰੀ ਅਕਲ ਟਿਕਾਣੇ ਲਾਉਣੀ ਹੀ ਪੈਣੀ ਆ। ਗੁਰਮੀਤ ਕੌਰ ਨੇ ਕਮਰੇ 'ਚ ਆ ਕੇ ਬੈੱਡ ਤੇ ਪਈ ਆਪਣੀ ਬਹੂ ਹਰਲੀਨ ਨੂੰ ਗੁੱਸੇ ਵਿੱਚ ਕਿਹਾ ਤੇ ਜਿਵੇਂ ਹੀ ਉਹ ਹਰਲੀਨ ਦਾ ਹੱਥ ਫੜ ਕੇ ਖਿੱਚਣ ਲੱਗੀ ਤਾਂ ਹਰਲੀਨ ਨੇ ਤੁਰੰਤ ਉੱਠ ਕੇ ਗੁੱਸੇ ਵਿੱਚ ਕਿਹਾ, ਖਬਰਦਾਰ, ਅਸੀਂ ਤਾਂ ਕਿਰਾਏਦਾਰ ਆ ਨਾ, ਤਾਂ ਫਿਰ ਤੁਹਾਡੀ ਕੁੜੀ ਨੂੰ ਸਾਡੇ ਨਾਲ ਕੀ ਮਤਲਬ? ਤੁਹਾਡੀ ਕੁੜੀ ਆਵੇ ਜਾਂ ਜਾਵੇ, ਅਸੀਂ ਕੀ ਕਰੀਏ? ਬਹੂ ਦਾ ਤਿੱਖਾ ਜਵਾਬ ਸੁਣ ਕੇ ਗੁਰਮੀਤ ਕੌਰ ਉਹਨੂੰ ਵੇਖਦੀ ਰਹਿ ਗਈ। ਗੁਰਮੀਤ ਕੌਰ ਸਵੇਰੇ ਸਵੇਰੇ ਰਸੋਈ 'ਚ ਪਹੁੰਚੀ ਤੇ ਆਪਣੀ ਬਹੂ ਹਰਲੀਨ ਨੂੰ ਗੁੱਸੇ ਵਿੱਚ ਬੋਲੀ, ਇਹ ਕਿਹਦੇ ਲਈ ਚਾਹ ਬਣਾਉਣ ਡਈ ਆ ਤੂੰ? ਅਸੀਂ ਤਾਂ ਚਾਹ ਪੀ ਲਈ ਆ। ਹਰਲੀਨ ਨੇ ਡਰ ਕੇ ਕਿਹਾ, ਉਹ ਕੀ ਆ ਨਾ ਮੰਮੀ ਜੀ, ਉਹਨਾਂ ਦੇ ਸਿਰ 'ਚ ਦਰਦ ਆ ਤਾਂ ਮੈਂ ਲੌਂਗ ਇਲਾਚੀ ਪਾ ਕੇ ਚਾਹ ਬਣਾ ਰਹੀ ਆ। ਇਹ ਸੁਣ ਕੇ ਗੁਰਮੀਤ ਕੌਰ ਅੱਖਾਂ ਕੱਢ ਕੇ ਕਹਿਣ ਲੱਗੀ, ਦੁੱਧ ਖੰਡ ਪੱਤੀ ਮੁਫਤ ਦੀ ਨਹੀਂ ਆ, ਇੰਨੀ ਕਮਾਈ ਦਿੰਦਾ ਨਹੀਂ ਜਿੰਨਾ ਇਹ ਖਰਚਾ ਕਰਵਾ ਦਿੰਦਾ ਆ। ਮੈਂ ਉਹਦੇ ਸਿਰ ਦਾ ਠੇਕਾ ਨਹੀਂ ਲਿਆ। ਇੰਨਾ ਕਹਿ ਕੇ ਗੁਰਮੀਤ ਕੌਰ ਹਰਲੀਨ ਨੂੰ ਗੁੱਸੇ ਵਿੱਚ ਘੂਰਨ ਲੱਗੀ ਤੇ ਹਰਲੀਨ ਖੜੀ ਖੜੀ ਕੰਬਣ ਲੱਗੀ। ਉਦੋਂ ਹੀ ਉੱਥੇ ਹਰਲੀਨ ਦੀ ਦਰਾਣੀ ਪ੍ਰੀਤ ਆ ਗਈ ਤੇ ਕਹਿਣ ਲੱਗੀ, ਦੀਦੀ ਮੈਨੂੰ ਵੀ ਤੁਲਸੀ ਤੇ ਇਲਾਚੀ ਵਾਲੀ ਚਾਹ ਪਸੰਦ ਆ, ਇਹਦੇ ਵਿੱਚੋਂ ਮੈਨੂੰ ਵੀ ਦੇ ਦਿਓ। ਇਹ ਸੁਣ ਕੇ ਹਰਲੀਨ ਨੇ ਚਾਹ ਵੱਲ ਵੇਖਿਆ, ਉਹਨੇ ਤਾਂ ਬਸ ਇੱਕ ਕੱਪ ਹੀ ਚਾਹ ਬਣਾਈ ਸੀ। ਗੁਰਮੀਤ ਕੌਰ ਨੇ ਤੁਰੰਤ ਹਰਲੀਨ ਨੂੰ ਕਿਹਾ, ਏਦਾਂ ਕੀ ਵੇਖਦੀ ਆਂ ਚਾਹ ਨੂੰ? ਗੁਰਪ੍ਰੀਤ ਨਾਲੋਂ ਜ਼ਿਆਦਾ ਪੈਸੇ ਸੁਰਜੀਤ ਦਿੰਦਾ ਆ। ਚੁੱਪਚਾਪ ਛੋਟੀ ਬਹੂ ਨੂੰ ਚਾਹ ਦੇ ਦੇ ਤੇ ਮੈਨੂੰ ਵੀ ਦੇ ਹੀ ਦਈਂ। ਅੱਜ ਫੇਰ ਤੋਂ ਹਰਲੀਨ ਦੀ ਬੇਇੱਜ਼ਤੀ ਕੀਤੀ ਗਈ ਸੀ ਤੇ ਹਰਲੀਨ ਚੁੱਪਚਾਪ ਬੇਇੱਜ਼ਤੀ ਕਰਵਾਉਣ ਨੂੰ ਮਜਬੂਰ ਸੀ। ਉਹਨੇ ਦੋਵਾਂ ਦੇ ਜਾਣ ਤੋਂ ਬਾਅਦ ਛੇਤੀ ਨਾਲ ਦੂਜੀ ਚਾਹ ਬਣਾਈ ਤੇ ਆਪਣੇ ਪਤੀ ਗੁਰਪ੍ਰੀਤ ਲਈ ਲੈ ਕੇ ਕਮਰੇ ਵੱਲ ਜਾਣ ਲੱਗੀ ਤਾਂ ਗੁਰਮੀਤ ਕੌਰ ਨੇ ਪਿੱਛੋਂ ਆਵਾਜ਼ ਦਿੱਤੀ, ਹੁਣ ਉੱਥੇ ਨਾ ਬਹਿ ਜਾਈਂ, ਮੈਨੂੰ ਪਤਾ ਆ ਉੱਥੇ ਬਹਿ ਕੇ ਤੂੰ ਗੁਰਪ੍ਰੀਤ ਦੇ ਸਾਹਮਣੇ ਆਪਣਾ ਰੋਣਾ ਰੋਏਂਗੀ, ਇਹ ਸੱਸ ਨੇ ਐਵੇਂ ਕਹਿ ਦਿੱਤਾ ਆ। ਚੁੱਪਚਾਪ ਵਾਪਸ ਆ ਕੇ ਰਸੋਈ 'ਚ ਖਾਣ ਨੂੰ ਕੁਝ ਬਣਾ, ਕਿਉਂਕਿ ਦੁਪਹਿਰੇ ਮਨਦੀਪ ਨੇ ਆਉਣਾ ਆ। ਹਰਲੀਨ ਵਿਚਾਰੀ ਚਾਹ ਲੈ ਕੇ ਕਮਰੇ ਵਿੱਚ ਗਈ ਤੇ ਚਾਹ ਟੇਬਲ ਤੇ ਰੱਖ ਕੇ ਗੁਰਪ੍ਰੀਤ ਦੇ ਗਲ ਲਾ ਕੇ ਰੋਣ ਲੱਗੀ, ਗੁਰਪ੍ਰੀਤ, ਕਦੋਂ ਤੱਕ ਇਹ ਬੇਇੱਜ਼ਤੀ ਮੈਨੂੰ ਸਹਿਣੀ ਪਊਗੀ? ਮੰਮੀ ਜੀ ਰੋਜ਼ ਹੀ ਮੈਨੂੰ ਤੇਰੀ ਘੱਟ ਕਮਾਈ ਦਾ ਤਾਨਾ ਦਿੰਦੀ ਆ ਤੇ ਰੋਜ਼ ਹੀ ਮੈਨੂੰ ਪ੍ਰੀਤ ਦੇ ਸਾਹਮਣੇ ਬੇਇੱਜ਼ਤ ਕਰਦੀ ਆ ਤੇ ਮੈਂ ਕੁਝ ਨਹੀਂ ਕਰ ਪਾਉਂਦੀ। ਤੇਰੀ ਆਮਦਨ ਘੱਟ ਹੋਣ ਦਾ ਕਰਕੇ ਮੇਰੇ ਤੇ ਇੰਨਾ ਦਬਾਅ ਆ ਕਿ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਜ਼ਦੂਰਾਂ ਵਾਂਗ ਕੰਮ ਕਰਦੀ ਆ, ਪਰ ਉਸ ਤੋਂ ਬਾਅਦ ਵੀ ਦੋ ਰੋਟੀਆਂ ਦਾ ਤਾਨਾ ਸੱਸ ਦੇਣਾ ਨਹੀਂ ਭੁੱਲਦੀ।
ਗੁਰਪ੍ਰੀਤ ਦੀਆਂ ਅੱਖਾਂ 'ਚ ਇਹ ਸੁਣ ਕੇ ਅੱਥਰੂ ਆ ਗਏ ਕਿ ਉਹਦੀ ਪਤਨੀ ਕਿੰਨਾ ਕੁਝ ਸਹਿ ਰਹੀ ਆ। ਉਹਨੇ ਹਰਲੀਨ ਦੇ ਅੱਥਰੂ ਪੂੰਝੇ। "ਹਰਲੀਨ, ਮੈਂ ਜੀ ਜਾਨ ਲਾ ਕੇ ਕੋਸ਼ਿਸ਼ ਕਰ ਰਿਹਾ ਆ, ਪਰ ਪਤਾ ਨਹੀਂ ਰੱਬ ਮੇਰਾ ਇਮਤਿਹਾਨ ਕਿਉਂ ਲੈ ਰਿਹਾ ਆ। ਤੂੰ ਚਿੰਤਾ ਨਾ ਕਰ, ਛੇਤੀ ਹੀ ਸਭ ਕੁਝ ਠੀਕ ਹੋ ਜਾਊਗਾ।" ਉਦੋਂ ਹੀ ਗੁਰਮੀਤ ਕੌਰ ਦੀ ਬਾਹਰੋਂ ਆਵਾਜ਼ ਆਉਣ ਲੱਗੀ ਤਾਂ ਹਰਲੀਨ ਛੇਤੀ ਨਾਲ ਕਮਰੇ ਤੋਂ ਵਾਪਸ ਬਾਹਰ ਨਿਕਲ ਆਈ। ਜਿਵੇਂ ਹੀ ਰਸੋਈ 'ਚ ਪਹੁੰਚੀ ਤਾਂ ਫਰਿੱਜ ਵਿੱਚੋਂ ਸਬਜ਼ੀਆਂ ਕੱਢਣ ਲੱਗੀ ਤਾਂ ਗੁਰਮੀਤ ਕੌਰ ਨੇ ਆ ਕੇ ਕਿਹਾ, "ਸੁਣਾ ਆਈ ਆ ਆਪਣੇ ਦੁੱਖੜੇ ਗੁਰਪ੍ਰੀਤ ਨੂੰ ਕਿ ਸੱਸ ਨੇ ਮੇਰੀ ਬੇਇੱਜ਼ਤੀ ਕੀਤੀ ਆ?" ਹਰਲੀਨ ਫਰਿੱਜ 'ਚੋਂ ਸਬਜ਼ੀ ਕੱਢਦੀ ਰਹੀ ਤੇ ਆਪਣੇ ਅੱਥਰੂਆਂ ਨੂੰ ਅੱਖਾਂ ਵਿੱਚ ਹੀ ਰੋਕਣਾ ਪਿਆ ਉਹਨੂੰ, ਕਿਉਂਕਿ ਗੁਰਮੀਤ ਕੌਰ ਤਾਂ ਉਹਦੇ ਅੱਥਰੂਆਂ ਨੂੰ ਹੀ ਨਹੀਂ ਬਖਸ਼ਦੀ ਸੀ। ਗੁਰਮੀਤ ਕੌਰ ਬੁੜਬੁੜਾਉਣ ਲੱਗੀ, "ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ।" ਇਹ ਕਹਿ ਕੇ ਉਹ ਤਾਂ ਉੱਥੋਂ ਚਲੀ ਗਈ, ਪਰ ਹਰਲੀਨ ਦੇ ਦਿਲ ਤੇ ਇਹ ਗੱਲ ਤੀਰ ਵਾਂਗ ਲੱਗੀ ਜੋ ਉਹਨੂੰ ਬਹੁਤ ਦਰਦ ਦੇ ਰਹੀ ਸੀ। ਵਿਚਾਰੀ ਹਰਲੀਨ ਜਦੋਂ ਦੀ ਵਿਆਹ ਕੇ ਇਸ ਘਰ 'ਚ ਆਈ ਸੀ, ਉਹਦੇ ਨਾਲ ਇਹੋ ਜਿਹਾ ਹੀ ਵਿਹਾਰ ਹੋ ਰਿਹਾ ਸੀ। ਕਾਰਨ ਇਹੋ ਸੀ ਕਿ ਉਹਦੇ ਪਤੀ ਦੀ ਆਮਦਨ ਘੱਟ ਸੀ। ਗੁਰਮੀਤ ਕੌਰ ਨੂੰ ਪੈਨਸ਼ਨ ਮਿਲਦੀ ਸੀ ਤੇ ਪੈਨਸ਼ਨ ਦਾ ਕੁਝ ਹਿੱਸਾ ਵੀ ਜੇ ਘਰ ਖਰਚ ਦੇ ਦਿੰਦੀ ਤਾਂ ਗੁਰਮੀਤ ਕੌਰ ਸਾਰਾ ਗੁੱਸਾ ਆਪਣੀ ਬਹੂ ਹਰਲੀਨ ਤੇ ਹੀ ਕੱਢਦੀ ਤੇ ਹਮੇਸ਼ਾ ਉਹਦੀ ਬੇਇੱਜ਼ਤੀ ਕਰਦੀ। ਸ਼ੁਰੂ ਸ਼ੁਰੂ ਵਿੱਚ ਉਹ ਆਪਣੇ ਮੁੰਡੇ ਨੂੰ ਕੁਝ ਨਹੀਂ ਸੀ ਕਹਿੰਦੀ, ਪਰ ਜਦੋਂ ਦਾ ਉਹਦੇ ਛੋਟੇ ਮੁੰਡੇ ਸੁਰਜੀਤ ਦਾ ਵਿਆਹ ਹੋਇਆ ਸੀ, ਉਦੋਂ ਦਾ ਤਾਂ ਉਹ ਹਰਲੀਨ ਦੇ ਪਿੱਛੇ ਹੀ ਪੈ ਗਈ ਸੀ, ਕਿਉਂਕਿ ਦਰਾਣੀ ਵੱਡੇ ਘਰ ਦੀ ਸੀ ਤੇ ਬਹੁਤ ਸਾਰਾ ਦਾਨ ਦਹੇਜ ਲਿਆਈ ਸੀ। ਦਰਾਣੀ ਦੀ ਸਹੁਰੇ ਘਰ ਬਹੁਤ ਇੱਜ਼ਤ ਹੋਈ, ਪਰ ਹਰਲੀਨ ਨੂੰ ਹਮੇਸ਼ਾ ਅਪਮਾਨ ਹੀ ਮਿਲਿਆ। ਹਰਲੀਨ ਦੀ ਦਰਾਣੀ ਪ੍ਰੀਤ ਨੇ ਕਦੀ ਇਹ ਗੱਲ ਨਹੀਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਬਲਕਿ ਉਹ ਖੁਦ ਵੀ ਆਪਣੇ ਪੈਸਿਆਂ ਦੇ ਘਮੰਡ 'ਚ ਆਪਣੀ ਜਠਾਣੀ ਹਰਲੀਨ ਨੂੰ ਨੀਵਾਂ ਦਿਖਾਉਂਦੀ ਰਹੀ ਤੇ ਆਪਣੀ ਸੱਸ ਨੂੰ ਕਹਿੰਦੀ ਕਿ ਮੰਮੀ ਜੀ, ਸਾਰਾ ਖਰਚਾ ਮੇਰਾ ਪਤੀ ਹੀ ਕਿਉਂ ਕਰੇ? ਜੇਠ ਜੀ ਨੂੰ ਵੀ ਹੁਣ ਆਪਣੀ ਕਮਾਈ ਵਧਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਸ਼ੁਰੂ ਸ਼ੁਰੂ ਵਿੱਚ ਜਦੋਂ ਇਹ ਸਭ ਹੋ ਰਿਹਾ ਸੀ ਤਾਂ ਹਰਲੀਨ ਨੇ ਆਪਣੇ ਪਤੀ ਨੂੰ ਕਿਹਾ ਕਿ ਅੱਜ ਤੱਕ ਤੁਸੀਂ ਆਪਣੀ ਕਮਾਈ ਵਧਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਤਾਂ ਗੁਰਪ੍ਰੀਤ ਨੇ ਕਿਹਾ, ਹਰਲੀਨ, ਆਪਣੇ ਵਿਆਹ ਤੋਂ ਪਹਿਲਾਂ ਅੱਜ ਤੱਕ ਮੈਂ ਜਿੰਨਾ ਵੀ ਕਮਾਉਂਦਾ ਸੀ, ਉਹ ਸਾਰਾ ਘਰ ਹੀ ਖਰਚ ਕਰਦਾ ਸੀ। ਇੱਥੋਂ ਤੱਕ ਕਿ ਆਪਣੇ ਛੋਟੇ ਭਰਾ ਸੁਰਜੀਤ ਦੀ ਪੜ੍ਹਾਈ ਵਿੱਚ ਵੀ ਬਹੁਤ ਮਦਦ ਕੀਤੀ, ਕਿਉਂਕਿ ਪਿਤਾ ਜੀ ਗੁਜ਼ਰ ਚੁੱਕੇ ਸੀ ਤੇ ਪੈਨਸ਼ਨ ਆਉਣ ਵਿੱਚ ਟਾਈਮ ਲੱਗ ਰਿਹਾ ਸੀ। ਉਸ ਵਕਤ ਸੁਰਜੀਤ 12ਵੀਂ ਕਲਾਸ ਵਿੱਚ ਸੀ ਤੇ ਉਹਦੇ ਬੋਰਡ ਦੇ ਇਮਤਿਹਾਨ ਸੀ, ਜਦੋਂ ਮੈਂ ਉਹਦੀ ਫੀਸ ਜਮ੍ਹਾਂ ਕਰਵਾ ਦਿੱਤੀ ਸੀ। ਮੈਂ 12ਵੀਂ ਤੋਂ ਅੱਗੇ ਪੜ੍ਹ ਨਹੀਂ ਸਕਿਆ ਤੇ ਸੁਰਜੀਤ ਇੰਨਾ ਪੜ੍ਹ ਗਿਆ ਕਿ ਉਹ ਇੱਕ ਵਧੀਆ ਨੌਕਰੀ ਕਰ ਰਿਹਾ ਆ ਤੇ ਤਨਖਾਹ ਵੀ ਵਧੀਆ ਮਿਲਦੀ ਆ। ਪਰ ਇਹ ਲੋਕ ਇਸ ਗੱਲ ਨੂੰ ਭੁੱਲ ਚੁੱਕੇ ਆ ਤੇ ਅਪਮਾਨ ਕਰਨ ਤੋਂ ਪਿੱਛੇ ਨਹੀਂ ਹਟਦੇ।
ਇੰਨੇ ਸਾਲਾਂ ਤੋਂ ਮੈਂ ਇੱਕ ਹੀ ਜਗ੍ਹਾ ਨੌਕਰੀ ਇਸ ਲਈ ਕਰ ਰਿਹਾ ਆਂ ਕਿਉਂਕਿ ਮੇਰੀ ਪੜ੍ਹਾਈ ਜ਼ਿਆਦਾ ਨਹੀਂ ਆ, ਫਿਰ ਵੀ ਮੈਨੂੰ ਸੁਪਰਵਾਈਜ਼ਰ ਦੀ ਨੌਕਰੀ ਮਿਲੀ ਹੋਈ ਆ। ਹੁਣ ਤੂੰ ਹੀ ਦੱਸ, ਜੇ ਮੈਂ ਇਹ ਵੀ ਛੱਡ ਦੇਵਾਂ ਤਾਂ ਮੈਨੂੰ ਕਿੱਥੋਂ ਚੰਗੀ ਨੌਕਰੀ ਮਿਲੂਗੀ? ਤੇ ਬਿਜ਼ਨਸ ਕਰਨ ਲਈ ਤਾਂ ਮੇਰੇ ਕੋਲ ਪੈਸੇ ਹੀ ਨਹੀਂ ਆ ਤੇ ਮਾਂ ਕਦੀ ਮੇਰੀ ਮਦਦ ਨਹੀਂ ਕਰੂਗੀ, ਇਹ ਤੂੰ ਵੀ ਜਾਣਦੀ ਆ। ਉਸ ਦਿਨ ਤਾਂ ਹਰਲੀਨ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਸੀ ਤੇ ਉਹਨੇ ਗੁਰਪ੍ਰੀਤ ਨੂੰ ਕੁਝ ਕਹਿਣਾ ਹੀ ਬੰਦ ਕਰ ਦਿੱਤਾ ਸੀ। ਪਰ ਗੁਰਮੀਤ ਕੌਰ ਦਾ ਕਹਿਣਾ ਦਿਨ ਬਾ ਦਿਨ ਵੱਧਦਾ ਹੀ ਜਾ ਰਿਹਾ ਸੀ। ਸਬਜ਼ੀਆਂ ਕੱਟਦੇ ਕੱਟਦੇ ਹਰਲੀਨ ਆਪਣੇ ਅੱਥਰੂਆਂ ਨੂੰ ਰੋਕ ਨਹੀਂ ਪਾ ਰਹੀ ਸੀ ਤੇ ਗੱਲ੍ਹਾਂ ਤੇ ਡੁੱਲਦੇ ਅੱਥਰੂ ਆਪਣੇ ਨਿਸ਼ਾਨ ਛੱਡਦੇ ਜਾ ਰਹੇ ਸੀ ਤੇ ਫਿਰ ਛੇਤੀ ਨਾਲ ਉਹਨੇ ਕੂਕਰ 'ਚ ਸਬਜ਼ੀ ਬਣਾਉਣ ਲਈ ਰੱਖ ਦਿੱਤੀ। ਉਦੋਂ ਹੀ ਬਾਹਰੋਂ ਆਵਾਜ਼ ਆਉਣ ਲੱਗੀ, ਸ਼ਾਇਦ ਸਾਰੇ ਹੱਸ ਰਹੇ ਸੀ। ਉਹਨੇ ਰਸੋਈ ਵਿੱਚੋਂ ਬਾਹਰ ਵੇਖਿਆ ਤਾਂ ਗੁਰਮੀਤ ਕੌਰ ਦੀ ਕੁੜੀ ਮਨਦੀਪ ਆ ਗਈ ਸੀ। ਸਾਰੇ ਮਨਦੀਪ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ, ਪਰ ਗੁਰਮੀਤ ਕੌਰ ਨੇ ਹਰਲੀਨ ਨੂੰ ਬਾਹਰ ਝਾਕਦੇ ਹੋਏ ਵੇਖ ਲਿਆ ਤੇ ਜ਼ੋਰ ਨਾਲ ਆਵਾਜ਼ ਦੇ ਕੇ ਬੋਲੀ, "ਉੱਥੋਂ ਹੀ ਝਾਕੇਂਗੀ ਜਾਂ ਪਾਣੀ ਵੀ ਲੈ ਕੇ ਆਏਂਗੀ? ਦੇਖਦਾ ਨਹੀਂ ਕਿ ਮਨਦੀਪ ਪਸੀਨੇ ਨਾਲ ਲੱਥ-ਪੱਥ ਹੋ ਕੇ ਆਈ ਆ?" ਉਦੋਂ ਹੀ ਉੱਥੇ ਬੈਠੀ ਪ੍ਰੀਤ ਨੇ ਛੇਤੀ ਨਾਲ ਏਸੀ ਚਲਾ ਦਿੱਤਾ ਤਾਂ ਮਨਦੀਪ ਕਹਿਣ ਲੱਗੀ, "ਬਸ ਮੇਰਾ ਫਿਕਰ ਤਾਂ ਤੁਹਾਨੂੰ ਹੀ ਆ ਭਾਬੀ, ਨਹੀਂ ਤਾਂ ਵੱਡੀ ਭਾਬੀ ਤਾਂ ਪਾਣੀ ਲਿਆਉਣ ਨੂੰ ਵੀ ਸੋਚ ਰਹੀ ਆ।" ਉਧਰ ਹਰਲੀਨ ਛੇਤੀ ਨਾਲ ਫਰਿੱਜ ਵਿੱਚੋਂ ਠੰਡਾ ਪਾਣੀ ਕੱਢ ਕੇ ਗਲਾਸ ਵਿੱਚ ਪਾਉਂਦੇ ਹੋਏ ਸੋਚ ਰਹੀ ਸੀ ਕਿ ਪਾਣੀ ਤਾਂ ਪ੍ਰੀਤ ਵੀ ਲੈ ਕੇ ਜਾ ਸਕਦੀ ਸੀ, ਜਦੋਂ ਉਹਨੂੰ ਪਤਾ ਸੀ ਕਿ ਮਨਦੀਪ ਆ ਗਈ ਆ, ਪਰ ਇਸ ਘਰ 'ਚ ਨੌਕਰ ਤਾਂ ਇੱਕ ਹੀ ਆ, ਸਾਰੇ ਉਹਦੇ ਉੱਤੇ ਹੀ ਨਿਰਭਰ ਆ, ਪਰ ਫਿਰ ਵੀ ਕਿਹਾ ਜਾਂਦਾ ਆ ਕਿ ਕੰਮ ਹੀ ਕੀ ਆ। ਇਹ ਸੋਚਦੇ ਹੋਏ ਉਹ ਟਰੇ ਵਿੱਚ ਪਾਣੀ ਦੇ ਗਲਾਸ ਰੱਖ ਕੇ ਬਾਹਰ ਪਹੁੰਚੀ ਤਾਂ ਵੇਖਿਆ ਮਨਦੀਪ ਪ੍ਰੀਤ ਨੂੰ ਕੁਝ ਦੇ ਰਹੀ ਸੀ। "ਪ੍ਰੀਤ ਭਾਬੀ, ਇਹ ਤੁਹਾਡੇ ਲਈ ਆ। ਮੈਂ ਮਾਲ ਗਈ ਸੀ ਤਾਂ ਉੱਥੋਂ ਮੈਨੂੰ ਇਹ ਪਸੰਦ ਆ ਗਿਆ, ਇਸ ਲਈ ਮੈਂ ਤੁਹਾਡੇ ਲਈ ਖਰੀਦ ਲਿਆ।" ਇੰਨੇ ਨੂੰ ਹਰਲੀਨ ਵੀ ਕੋਲ ਆਈ ਤੇ ਪਾਣੀ ਦਾ ਗਲਾਸ ਅੱਗੇ ਕੀਤਾ ਤਾਂ ਮਨਦੀਪ ਨੇ ਹਰਲੀਨ ਨੂੰ ਕਿਹਾ, "ਭਾਬੀ, ਮੈਂ ਤੁਹਾਡੇ ਲਈ ਵੀ ਇੱਕ ਸੂਟ ਕੱਢ ਕੇ ਰੱਖਿਆ ਸੀ, ਉਹ ਤਾਂ ਘਰ ਹੀ ਭੁੱਲ ਗਈ ਆ।" ਤਾਂ ਹਰਲੀਨ ਨੇ ਹਲਕਾ ਜਿਹਾ ਮੁਸਕਰਾਇਆ ਤੇ ਕਿਹਾ, "ਕੋਈ ਗੱਲ ਨਹੀਂ, ਮੇਰੇ ਕੋਲ ਬੜੇ ਕੱਪੜੇ ਆ।" ਇਹ ਕਹਿ ਕੇ ਹਰਲੀਨ ਰਸੋਈ ਵਿੱਚ ਵਾਪਸ ਆ ਗਈ ਤਾਂ ਗੁਰਮੀਤ ਕੌਰ ਨੇ ਮਨਦੀਪ ਨੂੰ ਕਿਹਾ, "ਮਨਦੀਪ, ਉਹਦੇ ਲਈ ਸੂਟ ਲਿਆਉਣ ਦੀ ਕੀ ਲੋੜ ਸੀ? ਪ੍ਰੀਤ ਆਪਣੇ ਪੁਰਾਣੇ ਕੱਪੜੇ ਇਹਨੂੰ ਹੀ ਤਾਂ ਦਿੰਦੀ ਆ, ਇਹਦੇ ਕੋਲ ਕਿਹੜੀ ਕਮੀ ਆ?" ਤਾਂ ਮਨਦੀਪ ਨੇ ਹੌਲੀ ਜਿਹੀ ਆਪਣੀ ਮਾਂ ਨੂੰ ਕਿਹਾ, "ਮੰਮੀ, ਤੁਸੀਂ ਤਾਂ ਮੇਰੀ ਗੱਲ ਨੂੰ ਸੀਰੀਅਸ ਹੀ ਲੈ ਲਿਆ। ਮੈਂ ਸੂਟ ਖਰੀਦਿਆ ਨਹੀਂ ਆ, ਬਲਕਿ ਉਹਦਾ ਰੰਗ ਖਰਾਬ ਹੋ ਗਿਆ ਰਿਹਾ ਸੀ ਤੇ ਹੁਣ ਉਹ ਅਜੀਬ ਜਿਹਾ ਹੀ ਹੋ ਗਿਆ ਆ, ਇਸ ਲਈ ਮੇਰਾ ਪਾਉਣ ਨੂੰ ਦਿਲ ਨਹੀਂ ਕਰਦਾ, ਤਾਂ ਸੋਚਿਆ ਇਹਨੂੰ ਦੇ ਦੂੰਗੀ, ਪਰ ਘਰ ਹੀ ਰਹਿ ਗਿਆ ਆ।" ਹਰਲੀਨ ਨੇ ਰਸੋਈ ਵਿੱਚੋਂ ਇਹ ਗੱਲ ਸੁਣ ਲਈ।
ਇਹ ਸੁਣਦੇ ਹੀ ਉਹਦਾ ਦਿਲ ਰੋ ਪਿਆ ਕਿ ਨੌਕਰਾਂ ਵਾਂਗ ਉਹਨੂੰ ਸਾਰੇ ਆਪਣੇ ਲੱਥੇ ਪੱਥੇ ਪੁਰਾਣੇ ਕੱਪੜੇ ਹੀ ਦਿੰਦੇ ਆ। ਆਪਣੇ ਅੱਥਰੂਆਂ ਨੂੰ ਉਹ ਅੰਦਰ ਹੀ ਅੰਦਰ ਪੀਣ ਦੀ ਕੋਸ਼ਿਸ਼ ਕਰਦੀ ਰਹੀ, ਕਿਉਂਕਿ ਅੱਥਰੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਦੁਪਹਿਰ ਨੂੰ ਸਾਰਿਆਂ ਨੇ ਖਾਣਾ ਖਾਧਾ। ਹਰਲੀਨ ਖੜ੍ਹੀ ਖੜ੍ਹੀ ਇੱਕ ਇੱਕ ਕਰਕੇ ਸਾਰਿਆਂ ਨੂੰ ਗਰਮ-ਗਰਮ ਰੋਟੀ ਫੜਾਉਂਦੀ ਰਹੀ। ਗੁਰਪ੍ਰੀਤ ਤਾਂ ਕਦੋਂ ਦਾ ਆਫਿਸ ਚਲਾ ਗਿਆ ਸੀ। ਅੱਜ ਉਹਨੂੰ ਟਿਫਨ ਵੀ ਨਹੀਂ ਦਿੱਤਾ ਗਿਆ, ਕਿਉਂਕਿ ਸੱਸ ਨੇ ਸਵੇਰੇ ਹੀ ਕਹਿ ਦਿੱਤਾ ਸੀ ਕਿ ਅੱਜ ਸਾਰਾ ਪਰਿਵਾਰ ਦੁਪਹਿਰ ਦਾ ਹੀ ਖਾਣਾ ਖਾਊਗਾ। ਹਰਲੀਨ ਦੀ ਇੰਨੀ ਹਿੰਮਤ ਨਹੀਂ ਸੀ ਕਿ ਉਹ ਆਪਣੇ ਪਤੀ ਨੂੰ ਵੱਖਰਾ ਖਾਣਾ ਬਣਾ ਕੇ ਦੇ ਦੇਵੇ। ਜਦ ਕਿ ਗੁਰਪ੍ਰੀਤ ਦੇ ਜਾਣ ਤੋਂ ਬਾਅਦ ਪ੍ਰੀਤ ਨੇ ਰਸੋਈ ਵਿੱਚ ਆ ਕੇ ਕਿਹਾ, "ਦੀਦੀ, ਮੈਂ ਤਾਂ ਨਾਸ਼ਤੇ ਬਿਨਾਂ ਨਹੀਂ ਰਹਿ ਸਕਦੀ, ਤੁਸੀਂ ਮੇਰੇ ਲਈ ਇੱਕ ਪਰੌਂਠੀ ਪਕਾ ਦਿਓ।" ਤੇ ਹਰਲੀਨ ਨੂੰ ਪਰੌਂਠੀ ਪਕਾਉਣੀ ਪਈ, ਜਿਹਦੇ ਤੇ ਗੁਰਮੀਤ ਕੌਰ ਨੇ ਜਾ ਕੇ ਕੁਝ ਨਾ ਕਿਹਾ। ਸਾਰੇ ਬਾਹਰ ਖਿੜਖੜਾ ਰਹੇ ਸੀ, ਪਰ ਆਪਣੇ ਹਾਸੇ ਦਾ ਹਿੱਸਾ ਹਰਲੀਨ ਨੂੰ ਕੋਈ ਨਹੀਂ ਬਣਾਉਣਾ ਚਾਹੁੰਦਾ ਸੀ। ਖਾਣਾ ਖਾਣ ਤੋਂ ਬਾਅਦ ਪ੍ਰੀਤ ਦੀ ਆਵਾਜ਼ ਆਈ, "ਮੰਮੀ, ਮੈਂ ਤਾਂ ਆਰਾਮ ਕਰਨ ਚੱਲੀ ਆਂ, ਮੈਨੂੰ ਬਹੁਤ ਥਕਾਨ ਹੋ ਰਹੀ ਆ।" ਹਰਲੀਨ ਸੋਚਣ ਲੱਗੀ ਕਿ ਇੱਕ ਮੈਂ ਹੀ ਆ ਜਿਹੜੀ ਸਾਰਾ ਦਿਨ ਥੱਕਦੀ ਨਹੀਂ, ਬਾਕੀ ਤਾਂ ਥੱਕ ਜਾਂਦੇ ਆ। ਬਾਹਰ ਮਨਦੀਪ ਕਹਿਣ ਲੱਗੀ, "ਭਾਬੀ, ਸੌਣ ਕਿੱਥੇ ਚੱਲੀ ਆ? ਚੱਲ ਕਮਰੇ 'ਚ ਬਹਿ ਕੇ ਗੱਲਾਂ ਕਰਦੇ ਆ। ਚੱਲ ਮੈਂ ਤੁਹਾਨੂੰ ਕੌਫੀ ਪਿਆ ਦਿੰਨੀ ਆ, ਫਿਰ ਤੁਹਾਡੀ ਨੀਂਦ ਉੱਡ ਜਾਊਗੀ।" ਪ੍ਰੀਤ ਨੇ ਵੀ ਕਿਹਾ ਕਿ ਹਾਂ, ਇਹ ਹੋਈ ਨਾ ਗੱਲ। ਇਹ ਸੁਣ ਕੇ ਗੁਰਮੀਤ ਕੌਰ ਨੇ ਤੁਰੰਤ ਕਿਹਾ, "ਤੁਸੀਂ ਦੋਵੇਂ ਆਰਾਮ ਨਾਲ ਕਮਰੇ 'ਚ ਜਾਓ, ਮੈਂ ਵੱਡੀ ਬਹੂ ਨੂੰ ਕੌਫੀ ਬਣਾਉਣ ਨੂੰ ਕਹਿ ਦਿੰਨੀ ਆ।" ਗੁਰਮੀਤ ਕੌਰ ਨੇ ਰਸੋਈ 'ਚ ਆ ਕੇ ਹਰਲੀਨ ਨੂੰ ਕੌਫੀ ਬਣਾਉਣ ਲਈ ਕਹਿ ਦਿੱਤਾ ਤੇ ਕਿਹਾ ਕਿ ਪ੍ਰੀਤ ਦੇ ਕਮਰੇ 'ਚ ਹੀ ਲੈ ਆਈਂ। ਸਵੇਰ ਦੀ ਥੱਕੀ ਹਰਲੀਨ ਦੇ ਪੈਰਾਂ 'ਚ ਦਰਦ ਹੋ ਰਿਹਾ ਸੀ। ਉਹਨੇ ਰਸੋਈ ਵਿੱਚ ਇੱਕ ਨਜ਼ਰ ਮਾਰੀ ਤਾਂ ਰਸੋਈ ਗੰਦੀ ਹੋਈ ਪਈ ਸੀ। "ਜੀ ਮਾਂ ਜੀ," ਕਹਿ ਕੇ ਉਹ ਛੇਤੀ-ਛੇਤੀ ਰਸੋਈ ਸਾਫ਼ ਕਰਨ ਲੱਗੀ ਤੇ ਇੱਕ ਪਾਸੇ ਕੌਫੀ ਬਣਾਉਣ ਨੂੰ ਰੱਖ ਦਿੱਤੀ। ਪਸੀਨੇ ਨਾਲ ਲੱਥ-ਪੱਥ ਹਰਲੀਨ ਕੌਫੀ ਬਣਾਉਂਦੇ-ਬਣਾਉਂਦੇ ਇੱਕ ਪਾਸੇ ਭਾਂਡੇ ਧੋ ਰਹੀ ਸੀ। ਹੁਣ ਪਸੀਨੇ ਦੇ ਕਾਰਨ ਬੁਰਾ ਹਾਲ ਹੋ ਰਿਹਾ ਸੀ ਤੇ ਇੱਕ ਹਵਾ ਦਾ ਝੋਕਾ ਵੀ ਉਹਨੂੰ ਰਾਹਤ ਦੇ ਰਿਹਾ ਸੀ, ਪਰ ਅਜੇ ਤਾਂ ਉਹਦੇ ਬੜੇ ਕੰਮ ਬਾਕੀ ਪਏ ਸੀ। ਕੌਫੀ ਬਣਾਉਣ ਤੋਂ ਬਾਅਦ ਉਹਨੇ ਛੇਤੀ ਨਾਲ ਕੱਪਾਂ ਵਿੱਚ ਪਾਈ ਤੇ ਪ੍ਰੀਤ ਦੇ ਕਮਰੇ ਵਿੱਚ ਲੈ ਕੇ ਚਲੀ ਗਈ। ਜਿਵੇਂ ਹੀ ਉਹਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਏਸੀ ਦੀ ਠੰਡਕ ਨੇ ਉਹਦੀ ਆਤਮਾ ਨੂੰ ਰਾਹਤ ਦਿੱਤੀ। ਉਹਨੇ ਬੈੱਡ ਤੇ ਸਾਰਿਆਂ ਦੇ ਵਿੱਚ ਕੌਫੀ ਰੱਖ ਦਿੱਤੀ, ਜਿੱਥੇ ਮਾਂ ਧੀ ਤੇ ਪ੍ਰੀਤ ਬੈਠੀਆਂ ਸੀ। ਮਨ ਤਾਂ ਕਰ ਰਿਹਾ ਸੀ ਕਿ ਉਹ ਵੀ ਇੱਥੇ ਹੀ ਬਹਿ ਜਾਵੇ ਤੇ ਆਪਣੇ ਆਪ ਨੂੰ ਗਰਮੀ ਤੋਂ ਰਾਹਤ ਦੇਵੇ, ਪਰ ਏਦਾਂ ਕਰਨਾ ਸਾਰਿਆਂ ਨੂੰ ਚੁੱਭ ਸਕਦਾ ਸੀ। ਜਿਵੇਂ ਹੀ ਉਹ ਕਮਰੇ ਤੋਂ ਬਾਹਰ ਨਿਕਲ ਕੇ ਦਰਵਾਜ਼ਾ ਬੰਦ ਕਰਨ ਲੱਗੀ ਤਾਂ ਉਹਨੂੰ ਮਨਦੀਪ ਦੀ ਆਵਾਜ਼ ਆਈ, "ਪ੍ਰੀਤ ਭਾਬੀ, ਤੁਹਾਡਾ ਤਾਂ ਬੜਾ ਵੱਡਾ ਦਿਲ ਆ ਜਿਹੜਾ ਤੁਸੀਂ ਘਰ ਇੰਨਾ ਖਰਚਾ ਦਿੰਦੇ ਹੋ, ਨਹੀਂ ਤਾਂ ਗੁਰਪ੍ਰੀਤ ਦੀ ਤਾਂ ਕਮਾਈ ਬੜੀ ਘੱਟ ਆ, ਹੁਣ ਭਲਾ ਵੱਡੀ ਭਾਬੀ ਦੇ ਕੰਮ ਕਰਨ ਨਾਲ ਖਰਚਾ ਘੱਟ ਥੋੜਾ ਹੋ ਜਾਊਗਾ। ਇਹ ਗੱਲ ਸੁਣ ਕੇ ਪ੍ਰੀਤ ਨੇ ਕਿਹਾ, "ਹੁਣ ਕੀ ਕਰੀਏ ਦੀਦੀ, ਘਰ ਵਿੱਚ ਕੋਈ ਨੌਕਰ ਰੱਖਿਆ ਤਾਂ ਉਹ ਵੀ 10,000 ਲੈ ਜਾਊਗਾ, ਫਿਰ ਇਹਨਾਂ ਨੂੰ ਵੀ ਸਹਾਰਾ ਮਿਲਿਆ ਆ, ਇਹਨਾਂ ਦਾ ਵੀ ਢਿੱਡ ਭਰ ਜਾਂਦਾ ਆ।" ਗੁਰਮੀਤ ਕੌਰ ਨੇ ਤੁਰੰਤ ਕਿਹਾ, "ਨਹੀਂ, ਮੈਂ ਇਹਦਾ ਕੋਈ ਰਸਤਾ ਕੱਢ ਲੂੰਗੀ। ਹੁਣ ਮੈਂ ਸੁਰਜੀਤ ਤੇ ਇੰਨਾ ਬੋਝ ਨਹੀਂ ਪੈਣ ਦੇਣਾ। ਗੁਰਪ੍ਰੀਤ ਨੂੰ ਕੁਝ ਕਰਨਾ ਹੀ ਪੈਣਾ ਆ।" ਤਾਂ ਉਦੋਂ ਹੀ ਮਨਦੀਪ ਨੇ ਕਿਹਾ ਕਿ ਮੇਰਾ ਤਾਂ ਗਲਾ ਪਿਆਸ ਨਾਲ ਸੁੱਕ ਰਿਹਾ ਆ, ਮੈਂ ਪਾਣੀ ਪੀ ਕੇ ਆਉਣੀ ਆ, ਨਹੀਂ ਤਾਂ ਕੌਫੀ ਸਵਾਦ ਨਹੀਂ ਲੱਗਣੀ। ਮਨਦੀਪ ਨੂੰ ਆਉਂਦਾ ਵੇਖ ਕੇ ਹਰਲੀਨ ਤੁਰੰਤ ਉੱਥੋਂ ਰਸੋਈ ਵਿੱਚ ਆ ਗਈ ਤੇ ਛੇਤੀ-ਛੇਤੀ ਬਾਕੀ ਦੇ ਕੰਮ ਖਤਮ ਕਰਨ ਲੱਗੀ। ਉਹ ਗੁਰਮੀਤ ਕੌਰ ਦੀ ਪੂਰੀ ਗੱਲ ਸੁਣ ਨਹੀਂ ਪਾਈ ਸੀ ਕਿ ਅੱਗੇ ਮਾਂ ਜੀ ਨੇ ਕੀ ਸੋਚਿਆ ਹੋਊਗਾ, ਕਿਤੇ ਕੋਈ ਵੱਡਾ ਧਮਾਕਾ ਤਾਂ ਨਹੀਂ ਹੋਣ ਵਾਲਾ। ਮਨਦੀਪ ਆਈ ਤੇ ਚੁੱਪਚਾਪ ਪਾਣੀ ਪੀ ਕੇ ਚਲੀ ਗਈ। ਹਰਲੀਨ ਵੀ ਕਮਰੇ ਵਿੱਚ ਜਾ ਕੇ ਬਹਿ ਗਈ। ਘੜੀ ਤੇ ਟਾਈਮ ਵੇਖਿਆ ਤਾਂ 3 ਵੱਜ ਰਹੇ ਸੀ। ਹੁਣ ਉਹਦੇ ਕੋਲ ਸਿਰਫ 1 ਘੰਟਾ ਸੀ ਜਿਹਦੇ 'ਚ ਉਹ ਥੋੜਾ ਜਿਹਾ ਆਰਾਮ ਕਰ ਸਕਦੀ ਸੀ, ਪਰ ਭਰੋਸਾ ਨਹੀਂ ਕਿ ਕਦੋਂ ਸੱਸ ਦੀ ਆਵਾਜ਼ ਆ ਜਾਵੇ। 4:30 ਵਜੇ ਹਰਲੀਨ ਨੇ ਸ਼ਾਮ ਦੀ ਚਾਹ ਬਣਾਈ ਤੇ ਉਸ ਤੋਂ ਬਾਅਦ ਮਨਦੀਪ ਆਪਣੇ ਘਰ ਚਲੀ ਗਈ। ਜਿਵੇਂ ਹੀ ਰਾਤ ਨੂੰ ਗੁਰਪ੍ਰੀਤ ਘਰ ਆਇਆ ਤਾਂ ਗੁਰਮੀਤ ਕੌਰ ਨੇ ਸਾਰਿਆਂ ਨੂੰ ਇਕੱਠਾ ਕਰ ਲਿਆ। ਉਦੋਂ ਹੀ ਗੁਰਪ੍ਰੀਤ ਦਾ ਛੋਟਾ ਭਰਾ ਸੁਰਜੀਤ ਵੀ ਆ ਗਿਆ ਤੇ ਪ੍ਰੀਤ ਵੀ ਸਾਹਮਣੇ ਬੈਠੀ ਸੀ। ਗੁਰਮੀਤ ਕੌਰ ਨੇ ਹਰਲੀਨ ਨੂੰ ਕਿਹਾ ਕਿ ਤੂੰ ਵੀ ਇੱਥੇ ਹੀ ਖੜੀ ਰਹਿ, ਅੱਜ ਤੇਰਾ ਇੱਥੇ ਹੋਣਾ ਜ਼ਰੂਰੀ ਆ। ਗੁਰਪ੍ਰੀਤ ਹੁਣ ਬਹੁਤ ਹੋ ਚੁੱਕਿਆ ਆ, ਸਾਰੀ ਜ਼ਿੰਦਗੀ ਸੁਰਜੀਤ ਤੈਨੂੰ ਕਮਾ ਕੇ ਨਹੀਂ ਖਵਾ ਸਕਦਾ। ਉਹਦੀ ਕਮਾਈ ਜ਼ਿਆਦਾ ਆ ਤਾਂ ਤੂੰ ਇਹਦਾ ਫਾਇਦਾ ਚੁੱਕ ਰਿਹਾ ਆ। ਹੁਣ ਤੁਸੀਂ ਦੋਵੇਂ ਇੱਕ ਕੰਮ ਕਰੋ ਕਿ ਤੁਸੀਂ ਆਪਣੇ ਕਮਰੇ ਦਾ ਕਿਰਾਇਆ ਦੇਣਾ ਸ਼ੁਰੂ ਕਰ ਦਿਓ। ਇਹ ਗੱਲ ਸੁਣ ਕੇ ਗੁਰਪ੍ਰੀਤ ਤੇ ਹਰਲੀਨ ਦੀਆਂ ਅੱਖਾਂ ਫਟੀਆਂ ਰਹਿ ਗਈਆਂ ਤੇ ਦੋਵੇਂ ਇੱਕ ਦੂਜੇ ਦਾ ਮੂੰਹ ਵੇਖਣ ਲੱਗੇ। ਗੁਰਪ੍ਰੀਤ ਨੇ ਕਿਹਾ, "ਮਾਂ, ਮੈਂ ਵੀ ਤੁਹਾਡਾ ਹੀ ਪੁੱਤ ਆਂ ਤੇ ਤੁਸੀਂ ਮੇਰੇ ਕੋਲੋਂ ਹੀ ਕਿਰਾਇਆ ਮੰਗ ਰਹੇ ਹੋ ਤੇ ਮੈਂ ਕਿਰਾਇਆ ਕਿੱਥੋਂ ਦਊਂਗਾ, ਕਿਉਂਕਿ ਤਨਖਾਹ ਤਾਂ ਤੁਹਾਨੂੰ ਦੇ ਦੇਣਾ ਆ ਮੈਂ।" ਤਾਂ ਗੁਰਮੀਤ ਕੌਰ ਨੇ ਕਿਹਾ ਕਿ ਥੋੜੇ ਜਿਹੇ ਪੈਸਿਆਂ ਨੂੰ ਤੂੰ ਤਨਖਾਹ ਕਹਿਣਾ ਆ, ਉਹਦੇ ਨਾਲ ਕੀ ਬਣਦਾ ਆ? ਘਰ ਦੇ ਇੰਨੇ ਖਰਚੇ ਆ, ਜਿਹਦੇ 'ਚ ਦੁੱਧ, ਸਬਜ਼ੀ, ਬਿਜਲੀ ਦਾ ਬਿੱਲ, ਸਿਲੰਡਰ, ਰਾਸ਼ਨ ਤੇ ਪਤਾ ਨਹੀਂ ਹੋਰ ਕੀ ਕੀ। ਜੇ ਤੇਰੀ ਤਨਖਾਹ ਨਾਲ ਖਰਚੇ ਪੂਰੇ ਕਰਾਂ ਨਾ ਤੇ ਅੱਧੇ ਵੀ ਨਹੀਂ ਹੋਣੇ। ਤੂੰ ਆਪਣੇ ਕਮਰੇ ਦਾ ਕਿਰਾਇਆ ਦਿਆ ਕਰ, ਉਹਦੇ ਨਾਲ ਘਰ ਦਾ ਖਰਚਾ ਬਰਾਬਰ ਹੋ ਜਾਊਗਾ। ਉਹਨਾਂ ਪੈਸਿਆਂ ਨਾਲ ਸੁਰਜੀਤ ਦਾ ਤੇ ਤੇਰਾ ਘਰ ਖਰਚ ਬਰਾਬਰ ਹੋਣਾ ਆ। ਮੈਂ ਨਹੀਂ ਚਾਹੁੰਦੀ ਕਿ ਹੁਣ ਸੁਰਜੀਤ ਤੇ ਇੰਨਾ ਬੋਝ ਪਵੇ। ਛੋਟਾ ਭਰਾ ਵੱਡੇ ਭਰਾ ਨੂੰ ਖਵਾਉਂਦਾ ਚੰਗਾ ਲੱਗਦਾ ਆ ਭਲਾ? ਮਾਂ ਦੇ ਆਖਰੀ ਸ਼ਬਦ ਗੁਰਪ੍ਰੀਤ ਦੇ ਦਿਲ ਨੂੰ ਲੱਗ ਗਏ, ਮਾਂ, ਛੋਟਾ ਭਰਾ ਤਾਂ ਨਹੀਂ ਖਵਾ ਸਕਦਾ, ਪਰ ਵੱਡੇ ਭਰਾ ਨੇ ਜੋ ਕੀਤਾ ਆ ਉਹ ਤਾਂ ਕਿਸੇ ਨੂੰ ਯਾਦ ਨਹੀਂ ਆ। ਅੱਜ ਸੁਰਜੀਤ ਜੋ ਕੁਝ ਵੀ ਆ ਉਹਦੇ ਲਈ ਮੈਂ ਆਪਣੀ ਸਾਰੀ ਕਮਾਈ ਲਾਈ ਆ ਇਹਦੇ ਤੇ, ਇਹ ਤੁਹਾਨੂੰ ਯਾਦ ਹੀ ਨਹੀਂ ਆ, ਜਦ ਕਿ ਉਸ ਵਕਤ ਤਾਂ ਤੁਹਾਡੀ ਪੈਨਸ਼ਨ ਵੀ ਨਹੀਂ ਸੀ। ਤਾਂ ਸੁਰਜੀਤ ਤੁਰੰਤ ਬੋਲਿਆ, ਵੀਰ ਤੂੰ ਕੀ ਮੇਰੇ ਤੇ ਅਹਿਸਾਨ ਕੀਤਾ ਆ ਜਿਹੜਾ ਮੈਨੂੰ ਸੁਣਾ ਰਿਹਾ ਆ? ਉਹਦੇ ਤੋਂ ਜ਼ਿਆਦਾ ਤਾਂ ਹੁਣ ਤੱਕ ਮੈਂ ਤੁਹਾਡੇ ਤੇ ਖਰਚ ਕਰ ਚੁੱਕਿਆ ਆ। ਗੁਰਪ੍ਰੀਤ ਨੇ ਵੀ ਅੱਖਾਂ ਕੱਢ ਕੇ ਅੱਜ ਗੁੱਸੇ 'ਚ ਕਹਿ ਦਿੱਤਾ, ਸੁਰਜੀਤ ਤਾਂ ਤੂੰ ਵੀ ਮੇਰੇ ਤੇ ਇਹ ਅਹਿਸਾਨ ਨਹੀਂ ਕੀਤਾ। ਹੁਣ ਦੋਵਾਂ ਭਰਾਵਾਂ ਵਿੱਚ ਬਹਿਸ ਹੋ ਰਹੀ ਸੀ ਤੇ ਪ੍ਰੀਤ ਵੀ ਗੁਰਪ੍ਰੀਤ ਨੂੰ ਕਹਿ ਰਹੀ ਸੀ ਕਿ ਵੀਰ ਜੀ, ਤੁਸੀਂ ਆਪਣੇ ਭਰਾ ਤੇ ਬੋਝ ਕਿਉਂ ਬਣਨਾ ਚਾਹੁੰਦੇ ਹੋ? ਇੰਨਾ ਦਿਮਾਗ ਕਮਾਈ ਕਰਨ ਚ ਲਾਓ ਤਾਂ ਕੁਝ ਪੈਸੇ ਆਉਣਗੇ। ਸਾਹਮਣੇ ਖੜੀ ਹਰਲੀਨ ਦੇ ਤਾਂ ਜਿਵੇਂ ਦਿਲ ਤੇ ਵਾਰ ਹੋਇਆ। ਉਹਨੇ ਤੁਰੰਤ ਗੁਰਮੀਤ ਕੌਰ ਨੂੰ ਕਿਹਾ, ਮੰਮੀ ਜੀ ਤੁਸੀਂ ਦੱਸੋ ਕਿ ਇੰਨੇ ਪੈਸੇ ਅਸੀਂ ਕਿੱਥੋਂ ਲਿਆਵਾਂਗੇ? ਤਨਖਾਹ ਤਾਂ ਹਜੇ ਵਧੀ ਨਹੀਂ ਆ, ਜਿਹੜੀ ਤਨਖਾਹ ਮਿਲਦੀ ਆ ਉਹ ਸਾਰੀ ਤਾਂ ਤੁਹਾਨੂੰ ਦੇ ਦਿੰਨੇ ਆ। ਤਾਂ ਗੁਰਮੀਤ ਕੌਰ ਨੇ ਕਿਹਾ ਕਿ ਮੈਨੂੰ ਨਹੀਂ ਕੁਝ ਪਤਾ, ਹਰ ਮਹੀਨੇ ਤੁਹਾਨੂੰ ਕਿਰਾਇਆ ਦੇਣਾ ਹੀ ਪਊਗਾ। ਅੱਜ ਗੁਰਪ੍ਰੀਤ ਦੇ ਆਪਣੇ ਹੀ ਉਹਦੇ ਦੁਸ਼ਮਣ ਬਣ ਗਏ ਸੀ। ਉਹਨੂੰ ਐਵੇਂ ਲੱਗ ਰਿਹਾ ਸੀ ਉਹਦਾ ਦਿਲ ਰੋ ਰਿਹਾ ਸੀ। ਹਰਲੀਨ ਦਾ ਹੱਥ ਫੜ ਕੇ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਚੁੱਪਚਾਪ ਬਹਿ ਗਿਆ। ਹਰਲੀਨ ਨੂੰ ਉਹਦੀਆਂ ਅੱਖਾਂ ਦੇ ਪਿੱਛੇ ਅੱਥਰੂ ਸਾਫ਼ ਨਜ਼ਰ ਆ ਰਹੇ ਸੀ, ਪਰ ਉਹ ਕੁਝ ਬੋਲ ਕੇ ਉਹ ਹੋਰ ਉਹਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੀ ਸੀ। ਉਸ ਰਾਤ ਗੁਰਪ੍ਰੀਤ ਤੇ ਹਰਲੀਨ ਨੇ ਖਾਣਾ ਨਹੀਂ ਖਾਧਾ। ਅਗਲੇ ਦਿਨ ਗੁਰਪ੍ਰੀਤ ਸਵੇਰੇ 7 ਵਜੇ ਘਰੋਂ ਚਲਾ ਗਿਆ ਤੇ ਹਰਲੀਨ ਨੂੰ ਕਹਿ ਗਿਆ ਕਿ ਤੂੰ ਚਿੰਤਾ ਨਾ ਕਰ ਹਰਲੀਨ, ਮੈਂ ਇਹਨਾਂ ਦਾ ਅਹਿਸਾਨ ਨਹੀਂ ਰੱਖੂੰਗਾ। ਤਾਂ ਹਰਲੀਨ ਨੇ ਕਿਹਾ ਕਿ ਕੀ ਅਸੀਂ ਕਿਤੇ ਹੋਰ ਜਾ ਕੇ ਰਹਿ ਸਕਦੇ ਹਾਂ? ਤਾਂ ਗੁਰਪ੍ਰੀਤ ਨੇ ਕਿਹਾ, ਨਹੀਂ ਹਰਲੀਨ, ਇਹ ਘਰ ਮੇਰੇ ਪਿਓ ਦਾ ਆ, ਇਹਦੇ ਤੇ ਇਕੱਲੇ ਸੁਰਜੀਤ ਦਾ ਹੱਕ ਨਹੀਂ ਆ, ਬਲਕਿ ਪਾਪਾ ਦੇ ਜਾਣ ਤੋਂ ਬਾਅਦ ਮੈਂ ਇਸ ਘਰ ਤੇ ਬਹੁਤ ਪੈਸੇ ਲਾਏ ਆ, ਕਿਉਂਕਿ ਉਦੋਂ ਮੇਰੇ ਤੇ ਜ਼ਿੰਮੇਵਾਰੀਆਂ ਨਹੀਂ ਸੀ ਨਾ। ਮਨਦੀਪ ਦਾ ਵਿਆਹ ਕੀਤਾ ਆ, ਪਰ ਮਾਂ ਨੂੰ ਉਹ ਵੀ ਭੁੱਲ ਗਈ ਆ। ਅੱਜ ਕੋਈ ਇੰਤਜ਼ਾਮ ਕਰਕੇ ਹੀ ਆਉਂਗਾ। ਗੁਰਪ੍ਰੀਤ ਘਰੋਂ ਚਲਾ ਗਿਆ ਤੇ ਹਰਲੀਨ ਆਪਣੇ ਕਮਰੇ 'ਚ ਜਾ ਕੇ ਬਹਿ ਗਈ ਤੇ ਸੋਚਣ ਲੱਗੀ। ਅੱਜ ਉਹਦਾ ਦਿਲ ਬਗਾਵਤ ਕਰ ਰਿਹਾ ਸੀ ਕਿ ਹਰਲੀਨ, ਹੁਣ ਤੈਨੂੰ ਆਪਣੇ ਪਤੀ ਦੇ ਲਈ ਕਦਮ ਚੁੱਕਣਾ ਹੀ ਪੈਣਾ ਆ, ਬਹੁਤ ਹੋ ਗਿਆ, ਹੁਣ ਹੋਰ ਬਰਦਾਸ਼ਤ ਨਹੀਂ ਕਰਨਾ। ਪੂਰਾ ਦਿਨ ਗੁਰਪ੍ਰੀਤ ਘਰ ਨਹੀਂ ਆਇਆ, ਪਰ ਗੁਰਮੀਤ ਕੌਰ ਨੇ ਪੁੱਛਿਆ ਤੱਕ ਨਹੀਂ। ਗੁਰਪ੍ਰੀਤ ਰਾਤ ਨੂੰ 8 ਵਜੇ ਘਰ ਆਇਆ ਸੀ ਤਾਂ ਹਰਲੀਨ ਨੇ ਵੇਖਿਆ ਕਿ ਪਸੀਨੇ ਨਾਲ ਉਹਦਾ ਬੁਰਾ ਹਾਲ ਆ।
ਪੁੱਛਣ ਤੇ ਗੁਰਪ੍ਰੀਤ ਨੇ ਕਿਹਾ ਕਿ ਉਹ ਸਵੇਰੇ ਤੇ ਸ਼ਾਮ ਨੂੰ ਆਟੋ ਚਲਾਊਗਾ ਤੇ ਦਿਨੇ ਨੌਕਰੀ ਕਰੂਗਾ। ਗੁਰਪ੍ਰੀਤ ਇੰਨੀ ਮਿਹਨਤ ਕਰਨ ਨੂੰ ਮਜਬੂਰ ਸੀ ਕਿਉਂਕਿ ਮਾਂ ਦੇ ਤਾਅਨੇ ਬਰਦਾਸ਼ਤ ਤੋਂ ਬਾਹਰ ਹੋ ਚੁੱਕੇ ਸੀ। ਘਰ ਵਿੱਚ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਸੀ ਕਿ ਗੁਰਪ੍ਰੀਤ ਘਰ ਨਹੀਂ ਆਇਆ। ਇਹਦਾ ਫਰਕ ਉਹਦੀ ਸਿਹਤ ਤੇ ਨਜ਼ਰ ਆ ਰਿਹਾ ਸੀ ਤੇ ਹਰਲੀਨ ਨੂੰ ਹੁਣ ਉਹਦੀ ਫਿਕਰ ਹੋ ਰਹੀ ਸੀ। ਸੱਸ ਦੇ ਪ੍ਰਤੀ ਗੁੱਸੇ ਦਾ ਜਵਾਲਾਮੁਖੀ ਵਧਦਾ ਹੀ ਜਾ ਰਿਹਾ ਸੀ। ਜਿਵੇਂ ਹੀ ਇੱਕ ਮਹੀਨਾ ਹੋਇਆ ਤਾਂ ਗੁਰਪ੍ਰੀਤ ਨੇ ਆਪਣੀ ਮਾਂ ਨੂੰ 8000 ਰੁਪਏ ਦੇ ਕੇ ਕਿਹਾ, ਅੱਜ ਕੱਲ੍ਹ ਜਿਸ ਹਿਸਾਬ ਨਾਲ ਕਿਰਾਇਆ ਚੱਲ ਰਿਹਾ ਆ ਨਾ, ਮੈਂ ਤੁਹਾਨੂੰ ਉਸੇ ਹਿਸਾਬ ਨਾਲ ਪੈਸੇ ਦਊਂਗਾ ਕਿਉਂਕਿ ਮੇਰੇ ਕੋਲ ਬਸ ਇੱਕ ਹੀ ਕਮਰਾ ਆ। ਅੱਜ ਤੋਂ ਅਸੀਂ ਤੁਹਾਡੇ ਕਿਰਾਏਦਾਰ ਆ। ਗੁਰਮੀਤ ਕੌਰ ਪੈਸੇ ਲੈ ਕੇ ਬਹੁਤ ਖੁਸ਼ ਹੋਈ ਤੇ ਉਸ ਤੋਂ ਬਾਅਦ ਸੁਰਜੀਤ ਤੇ ਪ੍ਰੀਤ ਨੂੰ ਕਹਿਣ ਲੱਗੀ, ਵੇਖਿਆ ਮੇਰੇ ਕਹਿਣ ਦਾ ਕਿੰਨਾ ਅਸਰ ਹੋਇਆ ਆ? ਪ੍ਰੀਤ ਨੇ ਵੀ ਕਿਹਾ ਕਿ ਮੰਮੀ ਜੀ, ਤੁਹਾਡੇ ਦਿਮਾਗ ਦੀ ਤਾਂ ਦਾਦ ਦੇਣੀ ਪਊਗੀ। ਅਗਲੇ ਦਿਨ ਗੁਰਮੀਤ ਕੌਰ ਉੱਠ ਗਈ ਪਰ ਹਰਲੀਨ ਸੁੱਤੀ ਨਾ ਉੱਠੀ ਤਾਂ ਗੁਰਮੀਤ ਕੌਰ ਨੇ ਗੁੱਸੇ 'ਚ ਕਿਹਾ, ਮਹਾਰਾਣੀ ਹਜੇ ਤੱਕ ਸੁੱਤੀ ਨਹੀਂ ਉੱਠੀ, ਚਾਹ ਕੌਣ ਬਣਾਊਗਾ? ਤਾਂ ਹਰਲੀਨ ਨੇ ਕਹਿ ਦਿੱਤਾ ਕਿ ਮੇਰੀ ਸਿਹਤ ਠੀਕ ਨਹੀਂ ਆ, ਤੁਹਾਡੀ ਛੋਟੀ ਬਹੂ ਆ, ਉਹਨੂੰ ਕਹਿ ਦਿਓ। ਇਹ ਕਹਿ ਕੇ ਹਰਲੀਨ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਤੇ ਸੌਂ ਗਈ। ਗੁਰਮੀਤ ਕੌਰ ਹੱਕੀ ਬੱਕੀ ਰਹਿ ਗਈ ਕਿ ਇਹ ਕੀ ਹੋ ਰਿਹਾ ਆ। ਅੱਜ ਤੱਕ ਤਾਂ ਹਰਲੀਨ ਦੀ ਹਿੰਮਤ ਨਹੀਂ ਸੀ ਕਿ ਉਹ ਕੋਈ ਜਵਾਬ ਵੀ ਦੇ ਦੇਵੇ। ਕਮਰੇ ਵਿੱਚੋਂ 11 ਵਜੇ ਹਰਲੀਨ ਬਾਹਰ ਨਿਕਲੀ ਤੇ ਸਿੱਧਾ ਨਹਾਉਣ ਚਲੀ ਗਈ। ਸਵੇਰੇ 9 ਵਜੇ ਗੁਰਪ੍ਰੀਤ ਆਟੋ ਦਾ ਕੰਮ ਖਤਮ ਕਰਕੇ ਆਇਆ। ਉਹਦੇ ਹੱਥ ਵਿੱਚ ਇੱਕ ਖਾਣੇ ਦਾ ਪੈਕਟ ਵੇਖ ਕੇ ਗੁਰਮੀਤ ਕੌਰ ਹੈਰਾਨ ਰਹਿ ਗਈ, ਪਰ ਉਹ ਸਿੱਧਾ ਹੀ ਆਪਣੇ ਕਮਰੇ 'ਚ ਚਲਾ ਗਿਆ। ਗੁਰਮੀਤ ਕੌਰ ਕੁਝ ਦੇਰ ਬਾਅਦ ਕਮਰੇ ਵਿੱਚ ਗਈ ਤਾਂ ਦੋਵਾਂ ਨੂੰ ਖਾਣਾ ਖਾਂਦਿਆਂ ਵੇਖ ਕੇ ਹੈਰਾਨ ਰਹਿ ਗਈ। ਉਹ ਜ਼ੋਰ ਨਾਲ ਗੁੱਸੇ 'ਚ ਬੋਲੀ, ਤੁਸੀਂ ਦੋਵੇਂ ਇੱਥੇ ਬਹਿ ਕੇ ਮਜ਼ੇ ਨਾਲ ਖਾ ਰਹੇ ਹੋ ਤੇ ਸਾਡੇ ਲਈ ਖਾਣਾ ਕੌਣ ਬਣਾਊਗਾ? ਗੁਰਪ੍ਰੀਤ, ਤੇਰੀ ਹਿੰਮਤ ਕਿਵੇਂ ਹੋਈ ਆਪਣੇ ਕਮਰੇ 'ਚ ਇਕੱਲੇ ਬਹਿ ਕੇ ਖਾਣਾ ਖਾਣ ਦੀ? ਤਾਂ ਗੁਰਪ੍ਰੀਤ ਨੇ ਗੁੱਸੇ 'ਚ ਕਿਹਾ ਕਿ ਮਾਂ, ਮੈਂ ਕਿਰਾਏਦਾਰ ਆ ਤੇ ਤੁਸੀਂ ਐਵੇਂ ਮੇਰੇ ਕਮਰੇ 'ਚ ਨਾ ਆਇਆ ਕਰੋ। ਗੁਰਮੀਤ ਕੌਰ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਫਿਰ ਉਹਨਾਂ ਨੇ ਹਰਲੀਨ ਨੂੰ ਕਿਹਾ, ਅੱਜ ਮਨਦੀਪ ਨੇ ਆਉਣਾ ਆ, ਛੇਤੀ ਖਾਣਾ ਬਣਾ ਲਈਂ। ਹਰਲੀਨ ਦਾ ਜਵਾਬ ਸੁਣੇ ਬਿਨਾਂ ਹੀ ਗੁਰਮੀਤ ਕੌਰ ਕਮਰੇ ਤੋਂ ਬਾਹਰ ਚਲੀ ਗਈ ਤੇ ਪ੍ਰੀਤ ਦੇ ਨਾਲ ਦੋਵਾਂ ਦੀ ਬੁਰਾਈ ਕਰਨ ਲੱਗੀ। ਮਨਦੀਪ ਆ ਕੇ ਚਲੀ ਜਾਵੇ, ਫਿਰ ਇਹਨਾਂ ਦੋਵਾਂ ਦੀ ਮੈਂ ਚੰਗੀ ਤਰ੍ਹਾਂ ਖਬਰ ਲਵਾਂਗੀ ਕਿ ਦੋਵੇਂ ਯਾਦ ਰੱਖਣਗੇ। ਪ੍ਰੀਤ ਵੀ ਬਹੁਤ ਬੁਰਾਈ ਕਰਨ ਲੱਗੀ ਤੇ ਅੱਗ 'ਚ ਘਿਓ ਪਾਉਣ ਲੱਗੀ। ਪਰ ਗੁਰਮੀਤ ਕੌਰ ਉਦੋਂ ਹੈਰਾਨ ਰਹਿ ਗਈ ਜਦੋਂ ਹਰਲੀਨ ਨੇ ਗੁਰਪ੍ਰੀਤ ਦੇ ਜਾਣ ਤੋਂ ਬਾਅਦ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ।
ਉਹਨੇ ਅੱਜ ਘਰ 'ਚ ਨਾ ਤਾਂ ਕੋਈ ਸਫਾਈ ਕੀਤੀ, ਨਾ ਕੱਪੜੇ ਧੋਤੇ ਤੇ ਨਾ ਹੀ ਖਾਣਾ ਬਣਾਇਆ। ਸੱਸ ਇਹ ਵੇਖ ਕੇ ਹੈਰਾਨ ਹੋ ਗਈ ਤੇ ਜਾ ਕੇ ਹਰਲੀਨ ਦੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗੀ। ਹਰਲੀਨ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਫਿਰ ਸੌਂ ਗਈ। ਗੁਰਮੀਤ ਕੌਰ ਗੁੱਸੇ 'ਚ ਅੰਦਰ ਵੜੀ ਤੇ ਬੋਲੀ, "ਬਹੂ, ਕਦੋਂ ਦੀ ਮਨਦੀਪ ਆਈ ਆ ਤੇ ਤੂੰ ਕਮਰੇ ਤੋਂ ਬਾਹਰ ਹੀ ਨਹੀਂ ਨਿਕਲੀ। ਮੈਂ ਕਦੋਂ ਦਾ ਤੈਨੂੰ ਉਹਦੇ ਲਈ ਖਾਣਾ ਬਣਾਉਣ ਨੂੰ ਕਿਹਾ ਆ ਤੇ ਤੂੰ ਕੁਝ ਨਹੀਂ ਬਣਾਇਆ। ਇਹ ਕੀ ਬਦਤਮੀਜ਼ੀ ਆ? ਲੱਗਦਾ ਆ ਤੂੰ ਸਿਰ ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਆ। ਹੁਣੇ ਮੈਂ ਤੇਰੀ ਅਕਲ ਟਿਕਾਣੇ ਲਾਉਣੀ ਆ।" ਗੁਰਮੀਤ ਕੌਰ ਕਮਰੇ ਵਿੱਚ ਆ ਕੇ ਬੈੱਡ ਤੇ ਪਈ ਆਪਣੀ ਬਹੂ ਹਰਲੀਨ ਤੇ ਚਿੱਲਾਉਂਦੇ ਹੋਏ ਜਿਵੇਂ ਹੀ ਉਹਦਾ ਹੱਥ ਫੜ ਕੇ ਖਿੱਚਣ ਲੱਗੀ ਤਾਂ ਹਰਲੀਨ ਤੁਰੰਤ ਉੱਠ ਕੇ ਗੁੱਸੇ 'ਚ ਬੋਲੀ, "ਖਬਰਦਾਰ, ਅਸੀਂ ਤਾਂ ਕਿਰਾਏਦਾਰ ਆ ਨਾ, ਫਿਰ ਤੁਹਾਡੀ ਕੁੜੀ ਨਾਲ ਸਾਨੂੰ ਕੀ ਮਤਲਬ? ਤੁਹਾਡੀ ਕੁੜੀ ਆਵੇ ਜਾਂ ਜਾਵੇ, ਇਹਦੇ ਨਾਲ ਅਸੀਂ ਕੀ ਕਰੀਏ?" ਬਹੂ ਦਾ ਇਹ ਜਵਾਬ ਸੁਣ ਕੇ ਗੁਰਮੀਤ ਕੌਰ ਉਹਨੂੰ ਵੇਖਦੀ ਰਹਿ ਗਈ। ਇਸ ਵਕਤ ਗੁਰਪ੍ਰੀਤ ਘਰ ਆ ਗਿਆ ਤੇ ਬੋਲਿਆ, "ਹਰਲੀਨ, ਤੂੰ ਕਹਿੰਦੀ ਸੀ ਨਾ ਕਿ ਕੀ ਅਸੀਂ ਅਲੱਗ ਰਹਿ ਸਕਦੇ ਹਾਂ? ਚੱਲ ਹੁਣ ਆਪਾਂ ਵੱਖਰੇ ਰਵਾਂਗੇ।" ਇਹ ਸੁਣ ਕੇ ਹਰਲੀਨ ਦੇ ਚਿਹਰੇ ਤੇ ਮੁਸਕਾਨ ਆ ਗਈ ਤਾਂ ਗੁਰਮੀਤ ਕੌਰ ਬੋਲੀ, "ਤੂੰ ਮੈਨੂੰ ਧਮਕੀ ਦੇ ਰਿਹਾ ਆਂ ਗੁਰਪ੍ਰੀਤ? ਤੇਰੀ ਔਕਾਤ ਹੀ ਕੀ ਆ? ਬਾਹਰ ਜਾ ਕੇ ਤਾਂ ਤੂੰ ਭਿਖਾਰੀ ਬਣ ਜਾਏਂਗਾ।" ਗੁਰਪ੍ਰੀਤ ਨੇ ਤੁਰੰਤ ਆਪਣੀ ਮਾਂ ਦੇ ਹੱਥ ਤੇ ਕਾਗਜ਼ ਰੱਖ ਦਿੱਤੇ ਤੇ ਬੋਲਿਆ, "ਕੌਣ ਭਿਖਾਰੀ ਬਣੂਗਾ, ਇਹਨੂੰ ਪੜ੍ਹ ਕੇ ਪਤਾ ਲੱਗੂਗਾ।" ਪ੍ਰੀਤ ਵੀ ਉੱਥੇ ਆ ਗਈ ਤੇ ਉਹਨੇ ਤੁਰੰਤ ਆਪਣੀ ਸੱਸ ਦੇ ਹੱਥੋਂ ਕਾਗਜ਼ ਲੈ ਕੇ ਪੜ੍ਹਿਆ ਤਾਂ ਉਹਦੇ ਹੋਸ਼ ਉੱਡ ਗਏ। "ਮੰਮੀ ਜੀ, ਇਹ ਤਾਂ ਆਪਣਾ ਹਿੱਸਾ ਮੰਗ ਰਹੇ ਆ, ਇਹਨਾਂ ਨੇ ਤਾਂ ਮੁਕੱਦਮਾ ਕਰ ਦਿੱਤਾ ਆ।" ਹਰਲੀਨ ਨੇ ਗੁੱਸੇ ਨਾਲ ਪ੍ਰੀਤ ਦੀ ਗੱਲ੍ਹ ਤੇ ਥੱਪੜ ਮਾਰਿਆ ਤੇ ਕਿਹਾ, "ਹੁਣ ਤੈਨੂੰ ਆਪਣੀ ਔਕਾਤ ਦਿਖੂਗੀ। ਬਹੁਤ ਦਿਨਾਂ ਤੋਂ ਤੂੰ ਮੈਨੂੰ ਮੇਰੀ ਔਕਾਤ ਦਿਖਾ ਰਹੀ ਸੀ ਨਾ। ਤੇ ਮਾਂ ਜੀ, ਹੁਣ ਛੋਟੀ ਬਹੂ ਕੋਲੋਂ ਸੇਵਾ ਕਰਵਾ ਲਿਓ ਤੇ ਕਿਰਾਇਆ ਵੀ ਲੈ ਲਿਓ।" ਗੁਰਮੀਤ ਕੌਰ ਦੇ ਤਾਂ ਰੌਂਗਟੇ ਖੜੇ ਹੋ ਗਏ, ਇਹ ਕੀ ਹੋ ਗਿਆ? ਗੁਰਪ੍ਰੀਤ ਨੇ ਆਪਣੀ ਮਾਂ ਨੂੰ ਗੁੱਸੇ ਨਾਲ ਵੇਖਿਆ ਤੇ ਕਿਹਾ, "ਤੁਸੀਂ ਮੈਨੂੰ ਬੇਵਕੂਫ ਸਮਝਦੇ ਸੀ ਨਾ? ਕਹਿੰਦੇ ਆ ਮਾਲਿਕ ਬਹੁਤ ਮਤਲਬੀ ਹੁੰਦਾ ਆ, ਪਰ ਜਦੋਂ ਮੈਂ ਆਪਣੇ ਮਾਲਕ ਨੂੰ ਆਪਣੇ ਆਪਣਿਆਂ ਦੀ ਧੋਖੇਬਾਜ਼ੀ ਦੱਸੀ ਤਾਂ ਉਹ ਵੀ ਹੈਰਾਨ ਰਹਿ ਗਿਆ ਤੇ ਉਹਨੇ ਤੁਰੰਤ ਮੇਰਾ ਪ੍ਰਮੋਸ਼ਨ ਕਰ ਦਿੱਤਾ ਤੇ ਕਿਹਾ ਕਿ ਇਹ ਤੇਰੀ ਇਮਾਨਦਾਰੀ ਦਾ ਇਨਾਮ ਆ। ਮੇਰੀ ਤਨਖਾਹ ਵਧ ਗਈ ਆ ਤੇ ਹੁਣ ਤਾਂ ਮੈਂ ਆਟੋ ਵੀ ਚਲਾ ਰਿਹਾ ਆ, ਪਰ ਤੁਹਾਡੇ ਦਿੱਤੇ ਦਰਦ ਦਾ ਬਦਲਾ ਲੈਣਾ ਜ਼ਰੂਰੀ ਸੀ। ਹੁਣ ਇਸ ਘਰ ਦੇ ਦੋ ਹਿੱਸੇ ਹੋਣਗੇ। ਤੁਸੀਂ ਆਪਣੇ ਮੁੰਡੇ ਨਾਲ ਰਹਿਓ ਤੇ ਮੈਂ ਆਪਣੀ ਪਤਨੀ ਨਾਲ ਰਹਾਂਗਾ। ਕਿਰਾਇਆ ਲੈਣ ਦਾ ਬੜਾ ਸ਼ੌਂਕ ਸੀ ਨਾ ਤੁਹਾਨੂੰ, ਤੇ ਜਿਹਦੇ 'ਚ ਤੁਹਾਡਾ ਇਹ ਛੋਟਾ ਬੇਟਾ ਬਹੂ ਸਾਥ ਦਿੰਦੇ ਸੀ ਤੁਹਾਡਾ।
ਗੁਰਮੀਤ ਕੌਰ ਕਹਿਣ ਲੱਗੀ, "ਕੁਝ ਤਾਂ ਸ਼ਰਮ ਕਰ, ਲੋਕ ਕੀ ਸੋਚਣਗੇ?" ਤਾਂ ਹਰਲੀਨ ਨੇ ਗੁੱਸੇ 'ਚ ਕਿਹਾ, "ਮਾਂ ਜੀ, ਲੋਕਾਂ ਦੀ ਫਿਕਰ ਤੁਹਾਨੂੰ ਕਦੋਂ ਦੀ ਹੋਣ ਲੱਗੀ ਆ? ਜਦੋਂ ਤੁਸੀਂ ਮੇਰੇ ਤੇ ਅੱਤਿਆਚਾਰ ਕਰਦੇ ਸੀ ਤੇ ਆਪਣੀ ਕੁੜੀ ਦੇ ਨਾਲ ਬਹਿ ਬਹਿ ਕੇ ਮੇਰਾ ਮਜ਼ਾਕ ਉਡਾਉਂਦੇ ਸੀ, ਤਾਂ ਉਦੋਂ ਤਾਂ ਤੁਹਾਨੂੰ ਲੋਕਾਂ ਦੀ ਫਿਕਰ ਕਿਉਂ ਨਹੀਂ ਸੀ? ਜਦੋਂ ਤੁਹਾਡੀ ਛੋਟੀ ਬਹੂ ਤੇ ਕੁੜੀ ਮੈਨੂੰ ਆਪਣੇ ਪੁਰਾਣੇ ਕੱਪੜੇ ਪਾਉਣ ਨੂੰ ਦਿੰਦੇ ਸੀ, ਤਾਂ ਉਦੋਂ ਤੁਹਾਨੂੰ ਕਿਉਂ ਨਹੀਂ ਸੀ ਲੋਕਾਂ ਦੀ ਫਿਕਰ ਹੋਈ?" ਅੱਜ ਗੁਰਪ੍ਰੀਤ ਤੇ ਹਰਲੀਨ ਨੇ ਗੁਰਮੀਤ ਕੌਰ ਦੇ ਮੂੰਹ ਤੇ ਉਹ ਤਮਾਚਾ ਮਾਰਿਆ ਸੀ ਜਿਹਦਾ ਦਰਦ ਉਹ ਮੂੰਹੋਂ ਬੋਲ ਕੇ ਨਹੀਂ ਦੱਸ ਸਕਦੀ ਸੀ। ਉਦੋਂ ਹੀ ਮਨਦੀਪ ਆ ਗਈ ਤੇ ਉਹਨੂੰ ਵੀ ਗੁਰਪ੍ਰੀਤ ਨੇ ਕਹਿ ਦਿੱਤਾ ਕਿ ਬਹੁਤ ਹੁਕਮ ਚਲਾਉਂਦੀ ਸੀ ਨਾ ਹਰਲੀਨ ਤੇ, ਹੁਣ ਆਪਣੀ ਛੋਟੀ ਭਾਬੀ ਕੋਲੋਂ ਕੰਮ ਕਰਵਾਈਂ ਤੇ ਉਹਨੂੰ ਆਪਣੇ ਪਾਏ ਹੋਏ ਕੱਪੜੇ ਦਈਂ। ਕਹਿ ਕੇ ਗੁਰਪ੍ਰੀਤ ਹਰਲੀਨ ਨੂੰ ਲੈ ਕੇ ਚਲਾ ਗਿਆ ਤੇ ਮੁਕੱਦਮੇ ਦਾ ਫੈਸਲੇ ਆਉਣ ਦਾ ਇੰਤਜ਼ਾਰ ਕਰਦਾ ਰਿਹਾ। ਗੁਰਪ੍ਰੀਤ ਦੇ ਮਾਲਕ ਨੇ ਉਹਨੂੰ ਰਹਿਣ ਲਈ ਇੱਕ ਘਰ ਦਿੱਤਾ ਸੀ ਤੇ ਹੁਣ ਉਹਨੂੰ ਕਿਰਾਏ ਦੀ ਵੀ ਲੋੜ ਨਹੀਂ ਸੀ। ਹੁਣ ਗੁਰਪ੍ਰੀਤ ਤੇ ਹਰਲੀਨ ਦੇ ਦਿਨ ਬਦਲ ਚੁੱਕੇ ਸੀ। ਕੁਝ ਸਮੇਂ ਬਾਅਦ ਨੋਟਿਸ ਆ ਗਿਆ ਜਿਹੜਾ ਗੁਰਪ੍ਰੀਤ ਦੇ ਹੱਕ ਵਿੱਚ ਸੀ। ਹੁਣ ਗੁਰਪ੍ਰੀਤ ਨੂੰ ਆਪਣਾ ਹਿੱਸਾ ਮਿਲ ਚੁੱਕਿਆ ਸੀ ਤੇ ਹੁਣ ਕਿਤੇ ਜਾ ਕੇ ਗੁਰਪ੍ਰੀਤ ਤੇ ਹਰਲੀਨ ਨੂੰ ਸੁੱਖ ਦਾ ਸਾਹ ਆਇਆ ਸੀ ਤੇ ਉਹ ਆਪਣੀ ਵਧੀਆ ਜ਼ਿੰਦਗੀ ਜਿਉਣ ਲੱਗੇ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।